ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਪੰਜਾਬੀ ਮਾਡਲ himanshi khurana ਦੇ ਪਿਤਾ ਨੂੰ ਲੁਧਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਪੁਲਿਸ ਨੇ ਬੀਤੇ ਦਿਨੀ ਕੁਲਦੀਪ ਖੁਰਾਨਾ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੇ ਕਿ ਇੱਕ ਨਾਇਬ ਤਹਿਸੀਲਦਾਰ ਨੂੰ ਗਾਲਾਂ ਮੰਦੇ ਕੱਢੇ ਤੇ ਨਾਲ ਹੀ ਉਸ ਦੀ ਕੁੱਟਮਾਰ ਕਰਨ ਦੀ ਵੀ ਕੋਸ਼ਿਸ਼ ਕੀਤੀ। ਅਸਲ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ ਕਿਉਂ ਗ੍ਰਿਫਤਾਰੀ ਕੀਤੀ ਗਈ ਹੈ himanshi khurana ਦੇ ਪਿਤਾ ਦੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁਲਦੀਪ ਖੁਰਾਨਾ ਨੇ ਇਲਜ਼ਾਮ ਲਗਾਏ ਨੇ ਨਾਇਬ ਤਹਿਸੀਲਦਾਰ ਦੇ ਕਿ ਇਸ ਤਹਿਸੀਲਦਾਰ ਦੇ ਮੇਰੇ ਘਰਵਾਲੀ ਦੇ ਨਾਲ ਨਾਜਾਇਜ਼ ਸੰਬੰਧ ਹਨ, ਜਿਸ ਕਰਕੇ ਮੈਂ ਇਸ ਨੂੰ ਗਾਲਾਂ ਵੀ ਕੱਢੀਆਂ ਹਨ ਤੇ ਕੁੱਟਣ ਦੀ ਵੀ ਕੋਸ਼ਿਸ਼ ਕੀਤੀ ਹੈ। ਜਿਸ ਤੋਂ ਬਾਅਦ ਮਾਮਲਾ ਜਿਹੜਾ ਕਾਫੀ ਵੱਧ ਗਿਆ ਤੇ ਨਾਇਬ ਤਹਿਸੀਲਦਾਰ ਦੇ ਵੱਲੋਂ ਲੁਧਿਆਣਾ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਸੀ ਤੇ ਲੁਧਿਆਣਾ ਪੁਲਿਸ ਨੇ ਇਸ ਤੇ ਐਕਸ਼ਨ ਲੈਂਦੇ ਹੋਏ himanshi khurana ਦੇ ਪਿਤਾ ਕੁਲਦੀਪ ਖੁਰਾਨਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਹੀ ਕੁਲਦੀਪ ਖੁਰਾਨਾ ਯਾਨੀ ਕਿ himanshi khurana ਦੇ ਪਿਤਾ ਨੇ ਮੀਡੀਆ ਨਾਲ ਗੱਲਬਾਤ ਕੀਤੀ। ਕੀ ਕਿਹਾ ਕੁਲਦੀਪ ਖੁਰਾਨਾ ਨੇ, ਸੁਣੋ ਤੁਸੀਂ ਇਹ ਵੀਡੀਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਹੈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣੀ ਹੈ। ਦੇਖੋ ਤੁਸੀਂ ਹੁਣ ਇਹ ਵੀਡੀਓ।
ਹਾਂਜੀ, ਕੀ ਨਾਂ ਤੁਹਾਡਾ?
ਕੁਲਦੀਪ ਸਿੰਘ ਖੁਰਾਣਾ।
ਭਾਜੀ, ਕੀ ਕਹਿਣਾ ਚਾਹੁੰਦੇ ਆ ਨਾ? ਭਾਜੀ, ਕੀ ਕਹਿਣਾ?
ਨਾਲ ਲੜਾਈ ਝਗੜਾ ਹੋਇਆ ਵਾ ਜੀ।
ਹਾਂਜੀ।
ਨਾਇਬ ਤਹਿਸੀਲਦਾਰ ਜੈਗੋਪਾਲ।
ਜੈ ਜਗਪਾਲ ਸਿੰਘ।
ਭਾਜੀ, ਤੁਸੀਂ ਅਹ, ਖੁਰਾਨਾ ਦੇ ਪਿਤਾ ਜੀ ਆ?
ਹਾਂਜੀ, himanshi khurana ਦਾ ਫਾਦਰ ਨਾਮ ਹੈ।
ਕੀ ਮੰਗ ਕਰਦੇ ਹੋ ਤੁਸੀਂ ਆਪਣੇ ਵੱਲੋਂ?
ਮੈਂ ਇਨਸਾਫ ਦੀ ਮੰਗ ਕਰਦਾ ਵੀ।